ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲਬਾਤ ਕਰਦੇ ਹਾਂ ਅੱਜ ਅਠਾਈ ਤਰੀਕ ਰਾਤ ਦੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਦੇ ਵਿੱਚ ਕਿੰਨੀ ਕੁ ਤਬਦੀਲੀ ਜਿਹੜੀ ਸਮੇਂ-ਸਮੇਂ ਦੇ ਉੱਤੇ ਹੋ ਰਹੀ ਆ, ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਪੂਰੀ ਜ਼ਰੂਰ ਸੁਣਿਓ ਤੇ ਵੀਡੀਓ ਨੂੰ ਐਂਡ ਤੱਕ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਤੱਕ ਜਿਹੜੀ ਜਾਣਕਾਰੀ ਅਸੀਂ ਪਹੁੰਚਾਈ ਆ ਕਿਹੋ ਜਿਹੀ ਲੱਗੀ। ਸਭ ਤੋਂ ਪਹਿਲਾਂ ਆਪਾਂ ਅੱਜ ਅਠਾਈ ਤਰੀਕ ਰਾਤ ਦਾ ਮੌਸਮ ਦੇਖੀਏ ਤਾਂ ਅੱਜ ਅਠਾਈ ਤਰੀਕ ਨੂੰ ਰਾਤ ਨੂੰ ਹਲਕੀ ਫੁਲਕੀ ਬੱਦਲਵਾਈ ਜਿਹੜੀ ਉਹ ਕਿਤੇ ਕਿਤੇ ਬਣਨੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਜਿਹੜੀ ਕਿ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀ ਤਸਵੀਰ ਹੈ। ਜਿਵੇਂ ਕਿ ਆਪਾਂ ਦਿਨ ਵੇਲੇ ਸਵੇਰ ਦੇ ਸਮੇਂ ਤੁਹਾਨੂੰ ਲਾਈਵ ਹੋ ਕੇ ਇੱਕ ਅਪਡੇਟ ਦਿੱਤੀ ਸੀ ਕਿ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਦੁਪਹਿਰ ਤੱਕ ਚੱਲਣਗੀਆਂ, ਦੁਪਹਿਰ ਤੋਂ ਬਾਅਦ ਜਿਹੜੀਆਂ ਪੂਰਬੀ ਹਵਾਵਾਂ ਨੂੰ ਜਿਹੜੀ ਠੱਲ ਪਊਗੀ ਅਤੇ ਹੁੰਮਸ ਭਰਿਆ ਮੌਸਮ ਜਿਹੜਾ ਗਰਮੀ ਵਾਲਾ ਮਹਿਸੂਸ ਹੋਣਾ ਜਿਹੜਾ ਸ਼ੁਰੂ ਹੋ ਜਾਊਗਾ ਆਪਾਂ ਨੂੰ ਦੁਪਹਿਰ ਦੇ ਸਮੇਂ ਤੋਂ, ਕਿਉਂਕਿ ਜਿੱਥੇ ਹਵਾ ਲੱਗਦੀ ਸੀ ਮੈਦਾਨੀ ਖੁੱਲ੍ਹੇ ਖੇਤਰਾਂ ਦੇ ਵਿੱਚ ਸਵੇਰ ਦੇ ਸਮੇਂ, ਉੱਥੇ ਆਪਾਂ ਨੂੰ ਗਰਮੀ ਘੱਟ ਮਹਿਸੂਸ ਹੁੰਦੀ ਸੀ। ਜਿੱਥੇ ਹਵਾ ਨਹੀਂ ਲੱਗਦੀ ਸੀ ਤਾਂ ਉੱਥੇ ਜ਼ਿਆਦਾ ਜਿਹੜੀ ਗਰਮੀ ਮਹਿਸੂਸ ਹੁੰਦੀ ਸੀ। ਇਸੇ ਤਰ੍ਹਾਂ ਦਾ ਜਿਹੜਾ ਮੌਸਮ ਹੈ ਉਹ ਬਣਿਆ ਹੋਇਆ ਆਪਾਂ ਨੂੰ ਦੁਪਹਿਰ ਤੋਂ ਬਾਅਦ ਨਜ਼ਰ ਆਇਆ। ਅਤੇ ਜਿਹੜੇ ਤਾਪਮਾਨ ਨੇ ਉਹ ਦੁਪਹਿਰ ਤੋਂ ਬਾਅਦ ਜਾਂ ਦੁਪਹਿਰ ਦੇ ਸਮੇਂ ਤੱਕ ਤਾਪਮਾਨ ਨੇ ਜਿਹੜੇ ਇੱਕੀ ਇਕਤਾਲੀ ਤੋਂ ਲੈ ਕੇ ਤਰਤਾਲੀ ਚੁਤਾਲੀ ਡਿਗਰੀ ਤੱਕ ਜਿਹੜੇ ਪਹੁੰਚ ਗਏ ਸੀ। ਜਿਵੇਂ ਬਠਿੰਡਾ ਸਭ ਤੋਂ ਵੱਧ ਜ਼ਿਆਦਾ ਜਿਹੜਾ ਗਰਮ ਉਹ ਰਿਹਾ, ਬਠਿੰਡੇ ਦਾ ਸਭ ਤੋਂ ਵੱਧ ਤਾਪਮਾਨ ਜਿਹੜਾ ਤਰਤਾਲੀ ਚੁਤਾਲੀ ਡਿਗਰੀ ਦੇ ਕਰੀਬ ਜਿਹੜਾ ਕੱਲ੍ਹ ਵੀ ਪਹੁੰਚਿਆ ਸੀ ਅਤੇ ਅੱਜ ਵੀ ਜਿਹੜਾ ਇਕਤਾਲੀ ਬਿਆਲੀ ਡਿਗਰੀ ਤੋਂ ਪਾਰ ਹੀ ਦਰਜ ਕੀਤਾ ਗਿਆ ਹੋਊਗਾ। ਅਤੇ ਬਾਕੀ ਇਲਾਕਿਆਂ ਦਾ ਵੀ ਇਕਤਾਲੀ ਤੋਂ ਜਿਹੜਾ ਚਾਲੀ ਤੋਂ ਜਿਹੜਾ ਪਲੱਸ ਦਰਜ ਕੀਤਾ ਗਿਆ ਵੱਖ ਵੱਖ ਖੇਤਰਾਂ ਦਾ। ਅਤੇ ਕੱਲ੍ਹ ਨੂੰ ਉਨੱਤੀ ਤਰੀਕ ਨੂੰ ਵੀ ਜਿਹੜਾ ਮੌਸਮ ਆ ਉਹ ਬੱਦਲਵਾਈ ਵਾਲਾ ਬਣਨਾ ਸ਼ੁਰੂ ਹੋ ਜਾਊਗਾ, ਕਿਉਂਕਿ ਜਿਹੜੀਆਂ ਪੂਰਬੀ ਹਵਾਵਾਂ ਨੇ ਉਹਨਾਂ ਦੇ ਵਿੱਚ ਨਮੀ ਵੀ ਆ ਇਕੱਠੀ ਹੋ ਰਹੀ ਹੈ। ਅਰਬ ਸਾਗਰ ਤੋਂ ਆ ਰਹੀਆਂ ਨੇ ਇਹ ਜਿਹੜੀਆਂ ਬੰਗਾਲ ਆਪਾਂ ਕਹਿ ਸਕਦੇ ਹਾਂ ਬੰਗਾਲ ਦੀ ਖਾੜੀ ਵਾਲੀ ਸਾਈਡ ਤੋਂ ਜਿਹੜੀਆਂ ਇਹ ਹਵਾਵਾਂ ਆ ਰਹੀਆਂ ਨੇ, ਜੇ ਇਹਨਾਂ ਦੇ ਵਿੱਚ ਨਮੀ ਹੁੰਦੀ ਹੈ ਇਕੱਠੀ ਹੋਈ ਵੀ, ਤਾਂ ਇਹ ਨਮੀ ਹੈ ਜਿਹੜੀ ਇਹ ਸਿਸਟਮ ਨੂੰ ਇੱਕ ਨੂੰ ਪੈਦਾ ਕਰੂਗੀ, ਜਿਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਗੜੇਮਾਰੀ ਦੀ ਸੰਭਾਵਨਾ ਵੀ ਬਣ ਜਾਂਦੀ ਆ, ਜਾਂ ਕਿਤੇ ਗਰਜ ਲਿਸ਼ਕ ਜਾਂ ਕਿਤੇ ਮੀਂਹ ਦੇ ਜਿਹੜੇ ਛਿੱਟੇ ਛਰਾਟੇ ਨੇ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣੂਗਾ ਜ਼ਰੂਰ। ਅਤੇ ਉਸ ਦੇ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜੀਆਂ ਹਵਾਵਾਂ ਨੇ ਉਹ ਵੀ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਆਉਣ ਵਾਲੇ ਸੰਭਾਵਨਾ ਜਿਹੜੀ ਜਾਪ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਤੁਸੀਂ ਉਨੱਤੀ ਤਰੀਕ ਦਾ ਮੌਸਮ ਦੇਖ ਪਾ ਰਹੇ ਹੋ ਇਸ ਸਮੇਂ ਕਿ ਉਨੱਤੀ ਤਰੀਕ ਨੂੰ ਵੀ ਜਿਹੜਾ ਮੌਸਮ ਆ ਬੱਦਲਵਾਈ ਵਾਲਾ ਬਣਨਾ ਸ਼ੁਰੂ ਹੋ ਜੂ। ਅਤੇ ਜਿਵੇਂ ਅੱਜ ਪੂਰਬੀ ਹਵਾਵਾਂ ਤੇਜ਼ੀ ਦੇ ਨਾਲ ਚੱਲਦੀਆਂ ਸੀ, ਉਹ ਦੁਪਹਿ ਸਵੇਰ ਦੇ ਸਮੇਂ ਫਿਰ ਆਪਾਂ ਨੂੰ ਦੁਪਹਿਰ ਤੱਕ ਇਸੇ ਤਰ੍ਹਾਂ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਉਸ ਤੋਂ ਬਾਅਦ ਤੀਹ ਤਰੀਕ ਦਾ ਮੌਸਮ ਆਪਾਂ ਦੇਖ ਪਾ ਰਹੇ ਹਾਂ ਦੋਸਤੋ, ਤੀਹ ਤਰੀਕ ਨੂੰ ਵੀ ਜਿਹੜੀ ਬੱਦਲਵਾਈ ਆ ਉਹ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਅਤੇ ਪੂਰਬੀ ਹਵਾਵਾਂ ਜਿਹੜੀਆਂ ਇਸੇ ਤਰ੍ਹਾਂ ਆਪਣਾ ਰੰਗ ਦਿਖਾਉਂਦੀਆਂ ਰਹਿਣਗੀਆਂ।
ਤੇ ਜਿਹੜਾ ਇੱਕੀ ਇੱਕ ਤਰੀਕ ਨੂੰ ਆਪਾਂ ਪਿਛਲੇ ਦਿਨਾਂ ਦੇ ਵਿੱਚ ਪਰਸੈਂਟੇਜ ਦੇਖੀ ਸੀ, ਇਹ ਸੱਤ ਅੱਠ ਪਰਸੈਂਟ ਦੇ ਕਰੀਬ ਸੀ, ਉਹ ਘੱਟ ਕੇ ਤਿੰਨ ਪਰਸੈਂਟ ਰਹਿ ਚੁੱਕੀ ਹੈ ਤੇ ਨਮੀ ਜ਼ਰੂਰ ਬਣੀ ਹੋਈ ਹੈ। ਤੁਸੀਂ ਤਸਵੀਰ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਬੱਦਲਵਾਈ ਵੀ ਜ਼ਰੂਰ ਬਣੂਗੀ ਤੇ ਇਹ ਦੇਖ ਸਕਦੇ ਹੋ। ਬਾਕੀ ਦੋਸਤੋ, ਇਹਦੇ ਵਿੱਚ ਸਮੇਂ-ਸਮੇਂ ਦੇ ਉੱਤੇ ਤਬਦੀਲੀ ਹੁੰਦੀ ਰਹਿੰਦੀ ਹੈ। ਹੋ ਸਕਦਾ ਇੱਕ ਤਰੀਕ ਨੂੰ ਦੁਪਹਿਰ ਤੋਂ ਬਾਅਦ ਬੱਦਲਵਾਈ ਮੀਂਹ ਦੀਆਂ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇ ਜਾਂ ਹਨੇਰੀ ਆ ਜੇ, ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹ ਬਣੂਗਾ ਹੀ ਬਣੂਗਾ। ਉਹ ਚਾਹੇ ਇੱਕ ਤਰੀਕ ਦੀ ਰਾਤ ਨੂੰ ਤੇ ਦੋ ਤਰੀਕ ਦੀ ਸਵੇਰ ਦੇ ਸਮੇਂ ਤੱਕ ਇਸ ਤਰ੍ਹਾਂ ਜਿਹੜਾ ਮਾਹੌਲ ਬਣਿਆ ਰਹੇ। ਤਾਂ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਦੋ ਤਰੀਕ ਨੂੰ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਵੱਧ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ ਸੋਲਾਂ ਪਰਸੈਂਟ ਹੋ ਚੁੱਕੇ ਨੇ, ਜਿਹੜੀਆਂ ਕਿ ਰਾਤ ਦਸ ਪਰਸੈਂਟ ਸੀ, ਇੱਕ ਤਰੀਕ ਨੂੰ ਨੌ ਪਰਸੈਂਟ ਸੀ। ਇਸ ਤਰ੍ਹਾਂ ਜਿਹੜੀਆਂ ਇਹ ਵੱਧ ਚੁੱਕੀਆਂ ਨੇ। ਤੇ ਤਿੰਨ ਤਰੀਕ ਨੂੰ ਜਿਹੜੀਆਂ ਇਹ ਆਪਾਂ ਦੇਖੀਆਂ ਸੀ ਛੱਤੀ ਪਰਸੈਂਟ ਦੇ ਕਰੀਬ, ਇਹ ਘੱਟ ਚੁੱਕੀਆਂ ਨੇ, ਇਹ ਚੌਵੀ ਪਰਸੈਂਟ ਰਹਿ ਚੁੱਕੀਆਂ ਨੇ। ਤੁਸੀਂ ਇਸ ਸਮੇਂ ਦੀ ਤਸਵੀਰ ਜਿਹੜੀ ਲਾਈਵ ਦੇਖ ਸਕਦੇ ਹੋ। ਤੇ ਚਾਰ ਤਰੀਕ ਨੂੰ ਜਿਹੜੀਆਂ ਚੌਂਤੀ ਪਰਸੈਂਟ ਜਿਹੜੀਆਂ ਇਹ ਕਾਰਵਾਈਆਂ ਮੀਂਹ ਦੀਆਂ ਹੋ ਚੁੱਕੀਆਂ ਨੇ ਤੇ ਕਿਤੇ ਮੀਂਹ ਦੇ ਜਿਹੜੇ ਸਿੱਟੇ ਸਰਾਟੇ ਜਾਂ ਗੜੇਮਾਰੀ ਜਾਂ ਹਨੇਰੀ ਦੇ ਮਾਹੌਲ ਆ ਜਿਹੜਾ ਇਸ ਤਰ੍ਹਾਂ ਦਾ ਬਣਿਆ ਰਹੂਗਾ। ਉਸ ਤੋਂ ਬਾਅਦ ਪੰਜ ਮਈ ਨੂੰ ਵੀ ਜਿਹੜਾ ਮੌਸਮ ਤੁਸੀਂ ਦੇਖ ਸਕਦੇ ਹੋ ਮੀਂਹ ਵਾਲਾ ਬਣਿਆ ਹੋਇਆ। ਇਹ ਮੀਂਹ ਲਗਾਤਾਰ ਨਹੀਂ ਹੋਊਗਾ ਦੋਸਤੋ ਕਿਸੇ ਵੀ ਇਲਾਕੇ ਦੇ ਵਿੱਚ। ਜਿਵੇਂ ਸਵੇਰ ਦੇ ਸਮੇਂ ਆਪਾਂ ਨੂੰ ਬੱਦਲ ਧੁੱਪ ਲੱਗਦੀ ਹੋਈ ਨਜ਼ਰ ਆਇਆ ਕਰੂਗੀ, ਪੂਰਬੀ ਹਵਾ ਚੱਲਦੀਆਂ ਹੋਈਆਂ ਨਜ਼ਰ ਆਇਆ ਕਰਨਗੀਆਂ। ਦੁਪਹਿਰ ਤੋਂ ਬਾਅਦ ਹੀਟ ਸੈੱਲ ਜੇ ਬਣਿਆ ਕਰਨਗੇ ਤੇ ਉਹਨਾਂ ਦੇ ਨਾਲ ਕਿਤੇ ਸਰਾਟੇ ਚੰਗੇ ਪੈ ਜਾ ਕਰਨਗੇ, ਕਿਤੇ ਦਰਮਿਆਨੇ, ਕਿਤੇ ਹਲਕੇ, ਕਿਤੇ ਹੋ ਸਕਦਾ ਹਵਾ ਦੇ ਗੋਲੇ ਬਣ ਕੇ ਤਾਂ ਜਿਹੜੀ ਹਨੇਰੀ ਆ ਉਹ ਆਪਣਾ ਰੰਗ ਦਿਖਾਵੇ। ਤੇ ਕਈ ਇਲਾਕਿਆਂ ਦੇ ਵਿੱਚ ਹੋ ਸਕਦਾ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਹਨੇਰੀ ਆ ਰਹੀ ਹੈ, ਉਸ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਪੋ ਟਾਵਰ ਵੀ ਪੱਟੇ ਜਾ ਸਕਦੇ ਨੇ, ਖੰਭੇ ਬਿਜਲੀ ਦੇ ਉਹ ਵੀ ਟੁੱਟ ਸਕਦੇ ਨੇ ਜਾਂ ਦਰਖਤ ਨੇ ਜਿਹੜੇ ਉਹ ਵੀ ਪੱਟੇ ਜਾ ਸਕਦੇ ਨੇ। ਅਜਿਹਾ ਮੌਸਮ ਆ ਜਿਹੜਾ ਉਹ ਬਣੂਗਾ ਹੀ ਬਣੂਗਾ, ਜਿਹੜੀ ਕਿ ਅਪਡੇਟ ਅਸੀਂ ਤੁਹਾਨੂੰ ਪਹਿਲਾਂ ਹੀ ਦੇ ਰਹੇ ਹਾਂ ਦੋਸਤੋ। ਜੋ ਅਪਡੇਟ ਹੁਣ ਤੱਕ ਦੀ ਦਿਖਾਈ ਦੇ ਰਹੀ ਹੈ ਕਿ ਲਗਾਤਾਰ ਇੱਕ ਤਰੀਕ ਤੋਂ ਲੈ ਕੇ ਮੌਸਮ ਦੇ ਵਿੱਚ ਜਿਹੜੀ ਕਰਵਟ ਆ ਉਹ ਮੀਂਹਾਂ ਵਾਲੀ ਬਣਦੀ ਹੋਈ ਨਜ਼ਰ ਆ ਰਹੀ ਹੈ। ਇਹ ਮੀਂਹ ਜ਼ਿਆਦਾ ਦੇਰ ਤੱਕ ਵਾਲੇ ਨਹੀਂ ਹੈਗੇ, ਹਲਕੇ ਫੁਲਕੇ ਬੱਦਲਵਾਈ ਨੇ, ਦੇਖੋ ਧੁੱਪ ਛਾਂ ਵਾਲਾ ਮੌਸਮ ਦੇ ਵਿੱਚ ਦਿਖਾਈ ਦੇ ਰਹੇ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਅੱਠ ਤਰੀਕ ਨੂੰ ਵੀ ਇਸੇ ਤਰ੍ਹਾਂ ਦਾ ਮੌਸਮ ਬਣ ਚੁੱਕਿਆ ਹੈ, ਬੱਦਲਵਾਈ ਵਾਲਾ, ਧੁੱਪ ਛਾਂ ਵਾਲਾ ਤੇ ਕਿਤੇ ਹਲਕੀ ਫੁਲਕੀ ਬੂੰਦਾਬਾਂਦੀ ਜਾਂ ਕਿਣਮਣ ਕਣੀ ਜਿਹੜੀ ਹੋ ਸਕਦੀ ਹੈ। ਨੌ ਤਰੀਕ ਨੂੰ ਵੀ ਪੰਦਰਾਂ ਪਰਸੈਂਟ ਚਾਂਸ ਨੇ ਜਿਹੜਾ ਕਿ ਕਿਣਮਣ ਕਣੀ ਜਾਂ ਬੱਦਲਵਾਈ ਦੇ ਨਾਲ ਛਿੱਟਾ ਸਰਾਟਾ ਜਿਹੜਾ ਗਿਰ ਸਕਦਾ। ਤੇ ਦਸ ਤਰੀਕ ਨੂੰ ਵੀ ਚੌਵੀ ਪਰਸੈਂਟ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਸੰਭਾਵਨਾ ਪੂਰੀ ਬਣੀ ਹੋਈ ਹੈ। ਤਸਵੀਰ ਦੋਸਤੋ ਤੁਹਾਡੇ ਸਾਹਮਣੇ ਆ। ਬਾਕੀ ਹਰ ਰੋਜ਼ ਦੀ ਤਰ੍ਹਾਂ ਆਪਾਂ ਜਾਣਕਾਰੀ ਸਾਂਝੀ ਕਰਦੇ ਰਿਹਾ ਕਰਾਂਗੇ। ਇਹ ਦਸ ਤਰੀਕ ਤੱਕ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ, ਤੁਸੀਂ ਲਾਈਵ ਦੇਖ ਸਕਦੇ ਹੋ। ਹੁਣ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਆ, ਜਿਸ ਦੇ ਉੱਤੇ ਆਪਾਂ ਸੈਟਲਾਈਟ ਦੇ ਮੁਤਾਬਕ ਤਸਵੀਰ ਆ ਜਿਹੜੀ ਦੇਖਾਂਗੇ, ਜਿਹਦੇ ਵਿੱਚ ਸਾਨੂੰ ਜਿਹੜੀ ਕਿ ਅਪਡੇਟ ਅਸੀਂ ਕਹਿ ਸਕਦੇ ਹਾਂ ਆਪਾਂ ਨੂੰ ਪ੍ਰਾਪਤ ਹੋਊਗੀ ਉਹ ਅਪਡੇਟ ਕੀ ਹੋਊਗੀ ਦੋਸਤੋ, ਕਿ ਕਦੋਂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਅਤੇ ਇਸ ਸਮੇਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਪ੍ਰੈਸ ਨੋਟ ਆ ਉਹ ਵੀ ਦੇਖ ਪਾ ਰਹੇ ਹਾਂ, ਉਹ ਵੀ ਦੇਖ ਲਈਏ ਆਪਾਂ। ਕੱਲ੍ਹ ਇਸ ਦੇ ਵਿੱਚ ਹੋਰ ਸਿਸਟਮ ਦਿਖਾਇਆ ਗਿਆ ਸੀ, ਅੱਜ ਹੋਰ ਹੈ, ਇਸ ਕਰਕੇ ਅਸੀਂ ਉਹ ਵੀ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਸਤੋ, ਬਣੇ ਰਹੋ, ਵੀਡੀਓ ਲੰਬੀ ਜ਼ਰੂਰ ਹੋ ਜਾਂਦੀ ਹੈ ਅਤੇ ਜਾਣਕਾਰੀ ਸਹੀ ਅਤੇ ਸਟੀਕ ਜਾਣਕਾਰੀ ਦੇਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਹਾਂ। ਅਤੇ ਇਸ ਸਮੇਂ ਅਸੀਂ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਪ੍ਰੈਸ ਨੋਟ ਦੇ ਵਿੱਚ ਆ ਚੁੱਕੇ ਹਾਂ। ਦੋਸਤੋ, ਦੇਖ ਸਕਦੇ ਹੋ ਇਹ ਚਾਰ ਮਈ ਤੱਕ ਦੀ ਜਿਹੜੀ ਰਿਪੋਰਟ ਆ ਇਹ ਆ ਚੁੱਕੀ ਹੈ, ਚਾਰ ਮਈ ਤੱਕ ਦੀ ਰਿਪੋਰਟ ਹੈ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦਾ ਜਿਹੜਾ ਇਹ ਤਸਵੀਰ ਆ ਜਿਹੜੀ ਦੇਖਾਂਗੇ, ਜਿਹੜੀ ਦੇਖ ਸਕਦੇ ਹੋ ਤੁਸੀਂ ਪੰਜਾਬ, ਹਰਿਆਣਾ, ਚੰਡੀਗੜ੍ਹ ਦੀ ਜਿਹੜੀ ਇਹ ਤਸਵੀਰ ਹੈ ਇੱਥੋਂ ਦੇਖ ਸਕਦੇ ਹੋ। ਤਾਂ ਜਾਣੀ ਕਿ ਅਠਾਈ ਤਰੀਕ ਨੂੰ ਮੌਸਮ ਬਿਲਕੁਲ ਸਾਫ਼ ਰਿਹਾ, ਖੁਸ਼ਕ ਰਿਹਾ, ਪੂਰਬੀ ਹਵਾਵਾਂ ਦਿਖਾਈ ਦਿੱਤੀਆਂ। ਅਤੇ ਇਸੇ ਤਰ੍ਹਾਂ ਉਨੱਤੀ ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂ, ਪੂਰਬੀ ਹਵਾਵਾਂ ਚੱਲਦੀਆਂ ਰਹਿਣਗੀਆਂ। ਅਤੇ ਉਸ ਤੋਂ ਬਾਅਦ ਤੀਹ ਤਰੀਕ ਨੂੰ ਹਰਿਆਣੇ ਅਤੇ ਹਿਮਾਚਲ, ਜਿਹੜਾ ਹਰਿਆਣਾ, ਦਿੱਲੀ ਅਤੇ ਚੰਡੀਗੜ੍ਹ ਦੇ ਵਿੱਚ ਕਿਤੇ ਹਲਕੀ ਬੱਦਲਵਾਈ ਜਿਹੜੀ ਦਿਖਾਈ ਦੇ ਰਹੀ ਹੈ, ਬਣਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਜਿਹੜੀ ਕਿ ਵੀਹ ਤੋਂ ਪੱਚੀ ਪਰਸੈਂਟ ਚਾਂਸ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਇਹ ਦੇਖੋ ਤੁਸੀਂ ਤੀਹ ਤਰੀ ਆਪਾਂ ਤੀਹ ਤਰੀਕ ਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਹਰਿਆਣਾ, ਚੰਡੀਗੜ੍ਹ ਚਾਹੇ ਦਿੱਲੀ, ਇਹਨਾਂ ਇਲਾਕਿਆਂ ਵਿੱਚ। ਪੰਜਾਬ ਦਾ ਮੌਸਮ ਠੀਕ ਠਾਕ ਰਹੂਗਾ, ਹਿਮਾਚਲ ਦਾ ਠੀਕ ਠਾਕ ਰਹੂਗਾ, ਜੰਮੂ ਐਂਡ ਕਸ਼ਮੀਰ ਦਾ ਠੀਕ ਠਾਕ ਰਹੂਗਾ। ਤੁਸੀਂ ਦੇਖ ਸਕਦੇ ਹੋ ਪੂਰੀ ਤਸਵੀਰ ਆ ਦੋਸਤੋ, ਇੱਥੋਂ ਲੈ ਕੇ ਇਹ ਸਾਰੀ ਅਪਡੇਟ ਆਪਾਂ ਸਾਂਝੀ ਕਰ ਰਹੇ ਹਾਂ। ਉੱਤਰਾਖੰਡ ਦੇ ਵਿੱਚ ਲਗਾਤਾਰ ਤੀਹ ਤਰੀਕ ਤੋਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਜਿਵੇਂ ਪੰਜਾਬ ਹਰਿਆਣਾ ਦੇ ਵਿੱਚ ਦਿਖਾਈਆਂ ਗਈਆਂ ਨੇ, ਉਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਹੈ। ਅਤੇ ਦੇਖ ਸਕਦੇ ਹੋ ਫਿਰ ਇੱਕ ਜਿਹੜਾ ਮਈ ਨੂੰ ਆ ਤਾਂ ਇਹ ਪੰਜਾਹ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ ਮੀਂਹ ਦੇ ਸਾਰੇ ਸੂਬਿਆਂ 'ਚ, ਉਹ ਚਾਹੇ ਜੰਮੂ ਐਂਡ ਕਸ਼ਮੀਰ ਹੋਵੇ, ਚਾਹੇ ਉਹ ਹਿਮਾਚਲ ਹੋਵੇ, ਚਾਹੇ ਪੰਜਾਬ, ਦਿੱਲੀ, ਹਰਿਆਣਾ, ਚੰਡੀਗੜ੍ਹ ਅਤੇ ਉੱਤਰਾਖੰਡ, ਇਹਨਾਂ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਬੱਦਲਵਾਈ ਆਊਗੀ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਬਣਿਆ ਹੋਇਆ। ਅਤੇ ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਿਹੜੀ ਬੱਦਲਵਾਈ ਘਟੂਗੀ, ਜਿਹੜੀ ਕਿ ਦੋ ਮਈ ਨੂੰ ਹੋਊਗੀ, ਥੋੜ੍ਹੇ ਜਿਹੇ ਘੱਟ ਚਾਂਸ ਹੋਣਗੇ, ਵੀਹ ਕੁ ਪਰਸੈਂਟ, ਵੀਹ ਤੋਂ ਪੱਚੀ ਪਰਸੈਂਟ ਚਾਂਸ ਹੋਣਗੇ। ਫਿਰ ਤਿੰਨ ਮਈ ਨੂੰ ਵੀ ਜਿਹੜਾ ਚਾਂਸ ਘੱਟ ਹੀ ਹੋਣਗੇ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ, ਅਤੇ ਜਿਹੜਾ ਕਿ ਇਹ ਆਪਾਂ ਨੂੰ ਸਿਸਟਮ ਦਿਖਾਈ ਦੇ ਰਿਹਾ। ਅਤੇ ਉਸ ਤੋਂ ਬਾਅਦ ਫਿਰ ਚਾਰ ਮਈ ਨੂੰ ਮੀਂਹ ਦੀਆਂ ਜਿਹੜੀਆਂ ਕਾਰਵਾਈਆਂ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲ ਸਕਦੀਆਂ ਨੇ, ਪੰਜਾਹ ਪਰਸੈਂਟ ਤੋਂ ਪਲੱਸ ਜਿਹੜੀਆਂ ਇਹ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਨੇ। ਅਤੇ ਜੰਮੂ ਐਂਡ ਕਸ਼ਮੀਰ ਅਤੇ ਹਿਮਾਚਲ ਦੇ ਵਿੱਚ ਪੰਜਾਹ ਪਰਸੈਂਟ ਤੋਂ ਪਲੱਸ ਕਾਰਵਾਈਆਂ ਜਿਹੜੀਆਂ ਇੱਕ ਤਰੀਕ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਇੱਕ ਤਰੀਕ ਨੂੰ ਸਿਰਫ ਹਿਮਾਚਲ ਦੇ ਵਿੱਚ ਜਿਹੜੀਆਂ ਜ਼ਿਆਦਾ ਤਸਵੀਰਾਂ ਨੇ ਦਿਖਾਈਆਂ ਗਈਆਂ ਨੇ, ਇੱਥੇ ਤੁਸੀਂ ਮਾਰਕ ਕੀਤਾ ਹੋਇਆ ਜਿੱਥੇ, ਬਾਕੀ ਪੰਜਾਹ ਵੀਹ ਪੱਚੀ ਪਰਸੈਂਟ ਜਿਹੜੇ ਚਾਂਸ ਜੰਮੂ ਦੇ ਵਿੱਚ ਨੇ ਇੱਕ ਮਈ ਨੂੰ। ਬਾਕੀ ਦਿਨਾਂ ਦੇ ਵਿੱਚ ਮੌਸਮ ਜਿਹੜਾ ਬੱਦਲਵਾਈ ਵਾਲਾ, ਮੀਂਹਾਂ ਵਾਲਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਹੜਾ ਕਿ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਸਾਨੂੰ ਇਹ ਜਾਣਕਾਰੀ ਦੋਸਤੋ ਪ੍ਰਾਪਤ ਹੋਈ ਹੈ, ਸੈਟ ਜੋ ਪ੍ਰੈਸ ਨੋਟ ਦੇ ਰਾਹੀਂ ਪ੍ਰਾਪਤ ਹੁੰਦੀ ਹੈ। ਅਤੇ ਆਪਾਂ ਜਿਹੜੇ ਦੇਖ ਸਕਦੇ ਹਾਂ ਬੰਗਾਲ ਦੀ ਖਾੜੀ ਦੇ ਵਿੱਚੋਂ ਵੀ ਸਿਸਟਮ ਉੱਠ ਰਹੇ ਨੇ ਅਤੇ ਇੱਧਰੋਂ ਲਹਿੰਦੇ ਵਾਲੀ ਸਾਈਡ ਤੋਂ ਵੀ ਇਹ ਸਿਸਟਮ ਆ ਰਹੇ ਨੇ ਅਤੇ ਇੱਧਰੋਂ ਵੀ ਇਹ ਸਿਸਟਮ ਜਿਹੜੇ ਹੁਣ ਉੱਠਣੇ ਸ਼ੁਰੂ ਹੋ ਗਏ। ਤੁਸੀਂ ਤਸਵੀਰ ਦੇ ਵਿੱਚ ਲਾਈਵ ਦੇਖ ਸਕਦੇ ਹੋ, ਇਹ ਜਿਹੜੇ ਸਿਸਟਮ ਨੇ ਪੈਦਾ ਹੋ ਰਹੇ ਨੇ। ਤਾਂ ਜਿੰਨੀ ਪੂਰੇ ਦੀ ਹਵਾ ਤੇਜ਼ ਚੱਲੂਗੇ, ਇਹ ਉਨੇ ਹੀ ਤੇਜ਼ ਪੰਜਾਬ ਵੱਲ ਨੂੰ ਪਹੁੰਚਣਗੇ। ਅਤੇ ਇਸ ਸਮੇਂ ਤਸਵੀਰ ਤੁਸੀਂ ਦੇਖ ਸਕਦੇ ਹੋ, ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ, ਕਿਤੇ ਟੁੱਟਵੇਂ ਰੂਪ ਵਿੱਚ ਹਲਕੀ ਫੁਲਕੀ ਨਾ ਮਾਤਰ ਦੇ ਰੂਪ ਵਿੱਚ ਬੱਦਲਵਾਈ ਬਣ ਸਕਦੀ ਹੈ। ਹਰਿਆਣੇ ਦਾ ਵੀ ਸਾਫ਼ ਹੈ, ਰਾਜਸਥਾਨ ਦਾ ਵੀ ਸਾਫ਼ ਆ, ਹਿਮਾਚਲ ਅਤੇ ਜੰਮੂ ਦੇ ਹੇਠਲੇ ਹਿੱਸਿਆਂ ਦਾ ਵੀ ਜਿਹੜਾ ਦਿੱਲੀ ਚੰਡੀਗੜ੍ਹ ਦਾ ਮੌਸਮ ਵੀ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ ਹੈ। ਦੇਖ ਸਕਦੇ ਹੋ ਕਿਸੇ ਵੀ ਬੱਦਲਵਾਈ ਵਾਲਾ ਇਲਾਕਾ ਨਹੀਂ ਦਿਖਾਈ ਦੇ ਰਿਹਾ। ਕਿਤੇ ਥੋੜ੍ਹੀ ਬਹੁਤ ਨਾ ਮਾਤਰ ਦੇ ਰੂਪ ਵਿੱਚ ਬੱਦਲਵਾਈ ਜਿਹੜੀ ਪੂਰਬੀ ਹਵਾਵਾਂ ਦੇ ਕਾਰਨ ਆ ਸਕਦੀ ਹੈ। ਉਹਦੀ ਕੋਈ ਜ਼ਿਆਦਾ ਵੱਡੀ ਲੰਮੇ ਸਮੇਂ ਲਈ ਅਪਡੇਟ ਨਹੀਂ ਹੁੰਦੀ ਦੋਸਤੋ, ਉਹ ਥੋੜ੍ਹੇ ਬਹੁਤ ਸਮੇਂ ਦੇ ਲਈ ਇਹ ਜਿਹੜੀਆਂ ਹਵਾ ਬੱਦਲਵਾਈ ਹੈ ਟੁੱਟਵੇਂ ਰੂਪ ਵਿੱਚ ਬਣੀ ਹੁੰਦੀ ਹੈ। ਬਾਕੀ ਮੌਸਮ ਤੁਸੀਂ ਲਾਈਵ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਸੈਟਲਾਈਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਤਦ ਤੱਕ ਲਈ ਤੁਸੀਂ ਇਸੇ ਤਰ੍ਹਾਂ ਬਣੇ ਰਹੋ। ਤੁਹਾਨੂੰ ਅਸੀਂ ਇੱਕ ਹੋਰ ਸੈਟਲਾਈਟ ਦੀ ਜਿਹੜੀ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਆ ਉਸ ਦੀ ਵੀ ਜਿਹੜੀ ਤਸਵੀਰ ਹੈ ਦਿਖਾ ਦਈਏ ਕਿ ਉਸ ਦੇ ਵਿੱਚ ਕੀ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਨੇ, ਉਹ ਅਪਡੇਟ ਵੀ ਤੁਹਾਡੇ ਨਾਲ ਜਿਹੜੀ ਇਸ ਸਮੇਂ ਸਾਂਝੀ ਕਰ ਰਿਹਾ। ਇਸ ਸਮੇਂ ਦੀ ਅਪਡੇਟ ਇਹੀ ਹੈ ਕਿ ਪੰਜਾਬ ਦੇ ਮੌਸਮ ਦੇ ਵਿੱਚ ਫਿਲਹਾਲ ਕੋਈ ਵੀ ਤਬਦੀਲੀ ਦਿਖਾਈ ਨਹੀਂ ਦੇ ਰਹੀ। ਦੇਖ ਸਕਦੇ ਹੋ ਹਵਾਵਾਂ ਜ਼ਰੂਰ ਪੂਰਬੀ ਚੱਲ ਰਹੀਆਂ ਨੇ, ਕਦੇ ਪੱਛਮੀ ਕਿਤੇ ਪੂਰਬੀ, ਇਸ ਤਰ੍ਹਾਂ ਜਿਹੜਾ ਘੁੰਮਣ ਘੇਰੀ ਵਾਲੀਆਂ ਹਵਾਵਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਅਤੇ ਇਸ ਤਰ੍ਹਾਂ ਜਿਹੜੀਆਂ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲਾਈਵ ਤਸਵੀਰ ਹੈ ਦੋਸਤੋ। ਬਾਕੀ ਪੰਜਾਬ ਹਰਿਆਣੇ ਦੇ ਵਿੱਚ ਵੀ, ਇਹ ਪੰਜਾਬ ਦੇ ਨਾਲ ਹਰਿਆਣਾ, ਚੰਡੀਗੜ੍ਹ, ਇਹ ਪੰਜਾਬ ਅਤੇ ਹਰਿਆਣਾ, ਸੌਰੀ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਬਾਕੀ ਇਲਾਕਿਆਂ ਦਾ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ। ਬਾਕੀ ਹੋਰ ਅਪਡੇਟ ਆਊਗੀ ਤਾਂ ਕੱਲ੍ਹ ਨੂੰ ਦਿਨ ਵੇਲੇ ਲਾਈਵ ਹੋ ਕੇ ਜਿਹੜੀ ਇਹ ਜਾਣਕਾਰੀ ਹੋਊਗੀ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।